ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਅਧਿਆਪਕਾਂ ਨੂੰ ਜਿਹੜਾ ਕਿ ਸਨਮਾਨ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਜਿਹੜਾ ਕਿ ਵਿਰੋਧੀਆਂ ਨੂੰ ਵੀ ਕੁਝ ਪਲਟਵਾਰ ਲੈ ਕੇ ਕੀਤਾ ਗਿਆ। ਤੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਅਧਿਆਪਕ ਦਿਵਸ ਵਜੋਂ ਜਿਹੜਾ ਕਿ ਕੁਝ ਅਧਿਆਪਕਾਂ ਨੂੰ ਸਨਮਾਨ ਕੀਤਾ ਗਿਆ ਤੇ ਉੱਥੇ ਹੀ ਆਪਣੀਆਂ ਪੁਰਾਣੀਆਂ ਬਾਤਾਂ ਨੂੰ ਯਾਦ ਵੀ ਕੀਤਾ ਗਿਆ ਤੇ ਜਿਸ ਦੇ ਵਿੱਚ ਕੁਝ ਬੱਚਿਆਂ ਨੂੰ ਜਾਗਰੂਕਤਾ ਦੇ ਲਈ ਜਿਹੜੀ ਕਿ ਜਾਣਕਾਰੀ ਦਿੱਤੀ। ਆਓ ਤੁਹਾਨੂੰ ਸੁਣਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ, ਕੋਈ ਟੀਚਰ ਡੇ, ਕੋਈ ਨਿਯੁਕਤੀ, ਨੌਕਰੀਆਂ ਦੀ ਨਿਯੁਕਤੀ ਵੰਡ ਸਮਾਰੋਹ, ਕੋਈ ਖੇਡਾਂ ਵਤਨ ਪੰਜਾਬ ਦੀਆਂ, ਇੱਦਾਂ ਦੇ ਪ੍ਰੋਗਰਾਮ ਹੋਣੋਂ ਹੀ ਹਟ ਗਏ ਸੀ। ਉਦਾਸੀ ਛਾ ਗਈ ਸੀ ਇੱਕ, ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ। ਬਾਣੀ 'ਚ ਲਿਖਿਆ ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ, ਕਿੱਧਰ ਨੂੰ ਜਾਈਏ, ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ। ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ, ਮੁੱਖ ਮੰਤਰੀ ਬਣਾਉਂਦੇ ਸੀ, ਉਹ ਆਪਣੇ ਮਹਿਲਾਂ 'ਚ ਅੰਦਰੋਂ ਕੁੰਡੇ ਲਾ ਕੇ ਬਹਿ ਗਏ। ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ, ਇਹ ਤੋਂ ਬਿਨਾਂ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਤੇ ਫਿਰ ਜਾਣ ਕਿੱਥੇ ਲੋਕ, ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ, ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ, ਪੜ੍ਹ ਲਿਖ ਕੇ ਕੁਝ ਕਰਨਾ। ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕਿ ਖਜ਼ਾਨਾ ਖਾਲੀ ਹੈ ਜੀ, ਸਾਥੋਂ ਕੋਈ ਉਮੀਦ ਨਾ ਕਰਿਓ, ਫਿਰ ਜਾਵਾਂਗੇ ਕਿੱਥੇ ਜੀ? ਫਿਰ ਤਾਂ ਭਾਵੇਂ ਕੋਈ ਸ਼੍ਰੀਲੰਕਾ ਦਾ ਵੀਜ਼ਾ ਲਵਾ ਦੇ, ਉੱਥੇ ਵੀ ਚੱਲ ਜਾਂਗੇ ਵੀ ਕੇਰਾਂ ਬਾਹਰ ਨਿਕਲੀ ਇੱਥੋਂ ਯਾਰ। ਸੋ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ, ਮੌਕੇ ਪ੍ਰਦਾਨ ਕਰਾਉਣਾ। ਠੀਕ ਹੈ, ਪੈਸਾ ਲੋਕਾਂ ਨੇ ਟੈਕਸ 'ਚੋਂ ਹੀ ਲੈਣਾ ਹੁੰਦਾ ਹੈ, ਲੋਕਾਂ ਦੇ ਟੈਕਸ 'ਚੋਂ ਪੈਸਾ ਲੈਣਾ, ਲੋਕਾਂ ਨੂੰ ਹੀ ਦੇਣਾ, ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ, ਚੰਗੇ ਕਮਾਉਂਦੇ ਨੇ, ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ, ਹਾਇਰ ਐਜੂਕੇਸ਼ਨ ਵਾਲੇ ਪਾਸੇ, ਹੈਲਥ ਵਾਲੇ ਪਾਸੇ, ਬਿਜਲੀ ਵਾਲੇ ਪਾਸੇ, ਸੜਕਾਂ ਵਾਲੇ ਪਾਸੇ ਲਾਓ। ਪਰ ਹੋਇਆ ਇਹ, ਪੈਸਾ ਲੋਕਾਂ ਦੇ ਟੈਕਸ ਦਾ ਆਉਂਦਾ ਰਿਹਾ, ਪਰ ਰਸਤੇ 'ਚ ਲੀਕ ਹੁੰਦਾ ਰਿਹਾ, ਖਜ਼ਾਨੇ ਤੱਕ ਤਾਂ ਪਹੁੰਚਦੀ ਰੁਪਈਆ ਵੀ ਨਹੀਂ ਸੀ, ਤੇ ਖਜ਼ਾਨਾ ਖਾਲੀ ਹੋਊਗਾ ਫਿਰ ਹੋਰ ਕੀ ਹੋਊਗਾ। ਅਸੀਂ ਆ ਕੇ ਕੀ ਕੀਤਾ? ਅਸੀਂ ਕਿਹੜਾ ਕੋਈ ਨੋਟਾਂ ਦੀਆਂ ਮਸ਼ੀਨਾਂ ਲਾ ਲਈਆਂ, ਅਸੀਂ ਲੀਕੇਜ ਬੰਦ ਕਰਤੀ, ਅਸੀਂ ਭ੍ਰਿਸ਼ਟਾਚਾਰੀਆਂ ਤੇ ਨਕੇਲ ਕਸੀ। ਅਸੀਂ ਜਿਹੜਾ ਟੈਕਸ ਇੱਧਰ ਉੱਧਰ ਲੀਕ ਹੁੰਦਾ ਸੀ, ਉਹ ਤੇ ਕੰਟਰੋਲ ਕੀਤਾ। GST ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ, ਉਹ ਕਾਬੂ ਕੀਤੀ। ਤਾਂ ਅੱਜ ਹਾਲਾਤ ਇਹ ਨੇ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ। ਜਿਹੜੇ ਪੁਰਾਣੇ ਟੀਚਰ ਸੀਗੇ, ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ, ਉਹਨਾਂ ਦੀਆਂ ਤਨਖਾਹਾਂ 3500, 5000, 7000, ਉਹਨਾਂ ਨੂੰ ਤਿੱਗਣੀਆਂ ਤਿੱਗਣੀਆਂ ਤਨਖਾਹਾਂ ਕਰਕੇ, ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ, ਪਲੱਸ 58 ਸਾਲ ਤੱਕ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਉੱਥੋਂ, ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਵੇਂ ਜਿਵੇਂ ਹੀ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ। ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ। ਪਰ ਜੇ ਕੱਢਣਾ ਹੋਵੇ ਹੱਲ, ਕਹਿੰਦੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ। ਸੋ ਅਸੀਂ ਕੱਢ ਲਿਆ ਹੱਲ ਉਹਦਾ।